ਬਾਬਾ ਕਹਿੰਦੇ ਹਨ, ਜੋ ਬੱਚੇ ਬਾਪ ਵੱਲੋਂ ਪੜ੍ਹਾਈ ਗਈ ਪੜ੍ਹਾਈ ਨੂੰ ਪੜ੍ਹ ਰਹੇ ਹਨ, ਜਿਨ੍ਹਾਂ ਨੇ ਨਿਸ਼ਚੈ ਬੁੱਧੀ ਬਣ ਕੇ ਬਾਪ ਦੇ ਪਿਆਰ ਵਿੱਚ ਸਮਾ ਕੇ ਬਾਪ ਦੀ ਸ਼੍ਰੀਮਤ ਅਨੁਸਾਰ ਆਪਣੀ ਮਨ ਬੁੱਧੀ ਨੂੰ ਵੱਧ ਤੋਂ ਵੱਧ ਸਮਰਪਿਤ ਕਰਨ ਦਾ ਧਿਆਨ ਰੱਖਿਆ ਹੈ, ਉਹਨਾਂ ਨੂੰ ਦੇਖ ਕੇ ਬਾਬਾ ਬਹੁਤ ਖੁਸ਼ ਹੈ। ਦੇਖੋ, ਮਣਕੇ ਨੰਬਰਵਾਰ ਹਨ, ਇਸ ਲਈ ਬਾਪ ਦੀ ਸ਼੍ਰੀਮਤ ਅਨੁਸਾਰ ਮਨ ਬੁੱਧੀ ਨੂੰ ਸਮਰਪਿਤ ਕਰਨਾ ਵੀ ਤੇ ਨੰਬਰਵਾਰ ਹੈ। ਕਈ ਬੱਚਿਆਂ ਨੇ ਤਾਂ ਮਿਹਨਤ ਨੂੰ ਹੀ ਮੁਹੱਬਤ ਵਿੱਚ ਬਦਲ ਕੇ ਆਪਣਾ ਨੰਬਰ ਅੱਗੇ ਵਧਾ ਲਿਆ ਹੈ ਅਤੇ ਕਈ ਸਿਰਫ ਮੁਹੱਬਤ ਵਿੱਚ ਹੀ ਝੂਮਦੇ ਰਹਿੰਦੇ ਹਨ। ਉਹ ਮਿਹਨਤ ਸ਼ਬਦ ਤੋਂ ਵੀ ਅਣਜਾਣ ਹਨ। ਪਰ ਹੁਣ ਜੋ ਸਮੇਂ ਜਾ ਰਹਾ ਹੈ, ਬਹੁਤ ਹੀ ਤੇਜ਼ੀ ਦਾ ਪਰਿਵਰਤਨ ਦਾ ਸਮੇਂ ਹੈ। ਭਾਵੇਂ ਤੁਸੀਂ ਅਨੁਭਵ ਨਹੀਂ ਕਰ ਪਾ ਰਹੇ, ਪਰ ਤੁਹਾਡੇ ਨਾਲ ਨਾਲ ਤੁਹਾਡੇ ਆਲੇ ਦੁਆਲੇ ਤੇ ਪਰਿਵਰਤਨ ਦੀ ਗਤੀ ਤੇਜ਼ ਹੈ। ਇਸ ਕਾਰਨ ਆਪਣੇ ਉੱਤੇ ਧਿਆਨ ਰੱਖਦੇ ਰੱਖਦੇ ਵੀ ਮਨ ਬੁੱਧੀ ਇੱਧਰ ਉੱਧਰ ਹੋ ਜਾਂਦੀ ਹੈ, ਅਰਥਾਤ ਮਨ ਬੁੱਧੀ ਵਿੱਚ ਕਈ ਤਰ੍ਹਾਂ ਦੇ ਸੰਕਲਪ ਉਤਪੰਨ ਹੋ ਰਹੇ ਹਨ। ਪਰ ਬੱਚੇ, ਤੁਹਾਡੀ ਮੁਹੱਬਤ ਵਿੱਚ ਸਮਾ ਕੇ ਤੁਹਾਡਾ ਬਾਪ ਤੁਹਾਨੂੰ ਇੱਕੋ ਹੀ ਗੱਲ ਕਹਿੰਦੇ ਹਨ ਕਿ ਹਰ ਤਰ੍ਹਾਂ ਦੇ ਸੰਕਲਪ ਬਾਪ ਨੂੰ ਸਮਰਪਿਤ ਕਰ ਦਿਓ। ਬਾਪ ਆਪਣੇ ਹਰ ਬੱਚੇ ਨੂੰ ਖੁਸ਼ ਦੇਖਣਾ ਚਾਹੁੰਦਾ ਹੈ। ਬੱਚੇ, ਲੌਕਿਕ ਜੀਵਨ ਵਿੱਚ ਵੀ ਕਿਸੇ ਵੀ ਤਰ੍ਹਾਂ ਦੀ ਪਰਿਸਥਿਤੀ, ਨਾਜ਼ੁਕ ਸਮਾਂ ਥੋੜਾ ਹੀ ਹੁੰਦਾ ਹੈ। ਉਸ ਸਮੇਂ ਥੋੜਾ ਜਿਹਾ ਧੀਰਜ ਰੱਖ ਕੇ ਨਾ ਜਿੱਤ ਪ੍ਰਾਪਤ ਹੋ ਜਾਂਦੀ ਹੈ। ਬਸ ਬੱਚੇ, ਆਪਣੇ ਬਾਪ ਦੇ ਪਿਆਰ ਵਿੱਚ ਸਮਾਏ ਰਹੋ। ਕੋਈ ਵੀ ਕਮਜ਼ੋਰ ਸੰਕਲਪ ਆਪਣੇ ਅੰਦਰ ਨਾ ਲਿਆਓ। ਜਿਵੇਂ ਹੁਣ ਤਾਂ ਕੁਝ ਲੱਗ ਹੀ ਨਹੀਂ ਰਹਾ ਜਾਂ ਅਜੇ ਵੀ ਕਮਜ਼ੋਰ ਸੰਕਲਪ ਆ ਜਾਂਦੇ ਹਨ ਜਾਂ ਨਹੀਂ। ਆਪਣੇ ਆਪ ਨੂੰ ਸ਼ਕਤੀਸ਼ਾਲੀ ਅਨੁਭਵ ਕਰਦੇ ਰਹੋ, ਖੁਸ਼ ਅਤੇ ਹਲਕੇ ਰਹਿਣ ਦਾ ਧਿਆਨ ਰੱਖਦੇ ਰਹੋ, ਤਾਂ ਜੋ ਪੂਰੀ ਰੀਤੀ ਨਾਲ ਪਰਮਾਤਮਾ ਬਾਪ ਦਾ ਕਾਰਜ ਸੰਪੰਨ ਹੋ ਸਕੇ। ਅੱਛਾ, ਪਰਮ ਸ਼ਾਂਤੀ, ਪਰਮ ਸ਼ਾਂਤੀ, ਪਰਮ ਸ਼ਾਂਤੀ।